ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਨਵਾਂ ਜਿਹਾ ਕਨਸੈਪਟ ਲੈ ਕੇ ਆਏ ਹਾਂ ਤੁਹਾਡੇ ਲਈ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਵੀਡੀਓ ਪਸੰਦ ਆਈ। ਸਾਡੀਆਂ ਵੀਡੀਓਜ਼ ਬਹੁਤ ਹੀ ਹੈਲਪਫੁਲ ਵੀ ਰਹਿੰਦੀਆਂ ਨੇ, ਕਿਉਂਕਿ ਆਪਾਂ ਇਸ 'ਚ ਡਿਜ਼ਾਈਨਿੰਗ ਵਗੈਰਾ ਵੀ ਦੱਸਦੇ ਹਾਂ ਤੁਹਾਨੂੰ। ਜਿਹੜੀਆਂ ਭੈਣਾਂ ਨੇ ਹਨਾ ਘਰੇ ਆਪਣੇ ਸੂਟ ਡਿਜ਼ਾਈਨ ਕਰਨੇ ਹੁੰਦੇ ਆ, ਉਹਨਾਂ ਲਈ ਬਹੁਤ ਹੀ ਹੈਲਪਫੁਲ ਰਹਿੰਦੀਆਂ ਨੇ ਵੀਡੀਓਜ਼। ਤੇ ਵੈਸੇ ਹਨਾ ਕੋਸ਼ਿਸ਼ ਤਾਂ ਹੁੰਦੀ ਹੈ ਵੀ ਵੀਡੀਓ ਕੰਟੀਨਿਊ ਰੱਖੀਏ, ਪਰ ਕੰਮ ਹਨਾ ਕੰਮ ਕਰਕੇ ਥੋੜਾ, ਜਿਵੇਂ ਮੇਰਾ ਬੇਬੀ ਵੀ ਹਾਲੇ ਛੋਟਾ ਹੀ ਆ, 1.5 ਸਾਲ ਦਾ, ਤਾਂ ਜਿਹੜੇ ਵੀਡੀਓ ਨੇ ਕੰਟੀਨਿਊ ਨਹੀਂ ਰੱਖ ਸਕਦੇ। ਤੇ ਜਿੰਨੀਆਂ ਹੋ ਸਕਦੀਆਂ ਨੇ ਅਸੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਜਿਹੜਾ ਸੂਟ ਡਿਜ਼ਾਈਨ ਕੀਤਾ, ਉਹ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਆਪਾਂ ਵੀ ਉਹ ਸੂਟ ਨੂੰ ਆਪਾਂ ਕਿਵੇਂ ਡਿਜ਼ਾਈਨ ਕੀਤਾ, ਤੇ ਤੁਹਾਡੇ ਨਾਲ ਨਾਲ ਜਿਹੜਾ ਆਪਾਂ ਤੁਹਾਨੂੰ ਵੀਡੀਓ 'ਚ ਪਤਾ ਲੱਗ ਹੀ ਜਾਊਗਾ ਤੇ ਕਿਵੇਂ ਉਹਨੂੰ ਡਿਜ਼ਾਈਨ ਕਰ ਰਹੇ ਹਾਂ। ਤੇ ਜੇ ਤੁਸੀਂ ਵੈਸੇ ਹੋਰ ਵੀ ਜਿਵੇਂ ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ ਤੇ ਪੇਂਟਿੰਗ ਵਗੈਰਾ, ਸਟਿਚਿੰਗ ਵੀ ਅਵੇਲੇਬਲ ਆਪਣੇ ਕੋਲੇ। ਜੇ ਜੋ ਵੀ ਹਨਾ ਤੁਸੀਂ ਜਿਵੇਂ ਦਾ ਵੀ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਪ੍ਰਿੰਟ ਸੂਟ ਲੈਣਾ ਚਾਹੁੰਦੇ ਹੋ, ਅਨਸਟਿਚ ਲੈਣਾ ਚਾਹੁੰਦੇ ਹੋ, ਸਟਿਚਿੰਗ ਵਿਦ ਸਟਿਚਿੰਗ ਲੈਣਾ ਚਾਹੁੰਦੇ ਹੋ, ਜਿਵੇਂ ਦਾ ਵੀ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਪ੍ਰਿੰਟ ਵਗੈਰਾ ਜਿਵੇਂ ਆਪਾਂ ਜਿਹੜਾ ਆਪਣਾ WhatsApp group ਬਣਿਆ ਹੋਇਆ, ਉਸ 'ਤੇ ਸ਼ੇਅਰ ਕਰਦੇ ਰਹਿੰਦੇ ਹਾਂ। ਤੁਸੀਂ ਸਾਡਾ WhatsApp group ਵੀ ਜਿਹੜਾ ਗਰੁੱਪ ਜੁਆਇਨ ਕਰ ਸਕਦੇ ਹੋ। ਅਸੀਂ ਤੁਹਾਨੂੰ ਜਿਹੜਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ 9915075978 ਤੇ ਤੁਸੀਂ ਸਾਨੂੰ ਮੈਸੇਜ ਕਰਿਓ ਤੇ ਅਸੀਂ ਜਿਹੜਾ ਤੁਹਾਨੂੰ ਐਡ ਕਰ ਲਾਂਗੇ ਗਰੁੱਪ ਦੇ ਵਿੱਚ, ਤੇ ਜਿੱਥੇ ਅਸੀਂ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਉਂਦੇ ਰਹਿੰਦੇ ਹਾਂ, ਸੋਹਣੇ ਸੋਹਣੇ ਪ੍ਰਿੰਟ ਨਵੇਂ ਤੋਂ ਨਵੇਂ ਜਿਹੜੇ ਉਹ ਅਸੀਂ ਉੱਥੇ ਸ਼ੇਅਰ ਕਰਦੇ ਰਹਿੰਦੇ ਹਾਂ। ਤੁਸੀਂ ਉਹਨਾਂ ਨੂੰ ਜਿਵੇਂ ਜਿਹੜੇ ਆਪਣੇ ਸੂਟ ਹੁੰਦੇ ਨੇ, ਉਹਨਾਂ ਨੂੰ ਵਿਦ ਸਟਿਚਿੰਗ, ਅਨਸਟਿਚ ਜਿਵੇਂ ਵੀ ਲੈ ਸਕਦੇ ਹੋ, ਡਿਜ਼ਾਈਨ ਵੀ ਕਰਵਾ ਸਕਦੇ ਹੋ, ਵਰਕ ਵਗੈਰਾ ਵੀ ਕਰਵਾ ਸਕਦੇ ਹੋ। ਤੇ ਜੀ ਜੇ ਉਹਨਾਂ ਨਾਲ ਤੁਸੀਂ ਜਿਵੇਂ ਕੋਟਾ ਦੇ ਦੁਪੱਟੇ ਲਾ ਕੇ ਪੇਂਟ ਕਰਾਉਣਾ, ਚਾਰੇ ਖੂੰਜਿਆਂ ਤੇ ਹਲਕਾ ਜਿਹਾ ਪੇਂਟ, ਦੇਖੋ ਜਿਵੇਂ ਪੌਂਚਿਆਂ ਤੇ ਹੋ ਗਿਆ, ਬਾਟਮ ਤੇ ਵਰਕ ਨਾਲੋਂ ਜੇ ਪੇਂਟ ਕਰਾਉਣਾ ਹੈ, ਬਹੁਤ ਹੀ ਲਾਈਟ weight ਜਿਹਾ ਰਹੂਗਾ, ਉਵੇਂ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਨੇ ਜੀ ਇਸ 'ਚ, ਤੁਸੀਂ ਜਿਵੇਂ ਦਾ ਵੀ ਰੈਡੀ ਕਰਾ ਸਕਦੇ ਹੋ, ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਤੇ ਜੀ ਜਿਵੇਂ ਹਨਾ ਆਪਾਂ ਅੱਜ ਸੂਟ ਰੈਡੀ ਕੀਤਾ, ਜਿਵੇਂ ਇਹ ਵਾਲਾ ਔਰਗੈਂਜ਼ਾ ਦਾ ਸਟੱਫ ਹੈ ਇਹ, ਤੁਸੀਂ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਕਾਟਨ ਤੇ ਤਿਆਰ ਕਰਾਉਣਾ ਚਾਹੁੰਦੇ ਹੋ, ਕਾਟਨ ਤੇ ਵੀ ਤਿਆਰ ਕਰਾ ਸਕਦੇ ਹੋ। ਇਹ ਪ੍ਰਿੰਟ ਜੀ ਆਪਾਂ ਨੂੰ, ਇਹ ਆਲ ਓਵਰ ਸੂਟ ਹੈ ਜੀ, ਐਸਕੇ ਦਾ ਪ੍ਰਿੰਟ ਹੈ ਇਹ, ਦਾ ਐਸਕੇ ਦਾ ਔਰਗੈਂਜ਼ਾ ਪ੍ਰਿੰਟ ਆ। ਤੇ ਇਹ ਤੇ ਨਾ ਹੈਗਾ ਤੇ ਆਲ ਓਵਰ ਸੀ ਸੂਟ, ਜਿਵੇਂ ਇਹਦੇ ਨਾਲ ਆਪਾਂ ਪਹਿਲਾਂ ਸੇਲ ਕੀਤੇ ਆ, ਔਰਗੈਂਜ਼ਾ ਦੇ ਦੁਪੱਟੇ ਲਾ ਕੇ ਸੇਲ ਕੀਤੇ ਆ, ਪਰ ਇਹ ਸੂਟ ਆਪਾਂ ਰੈਡੀ ਕਰਨਾ ਪਲੇਨ ਸ਼ਰਟ ਹੋਊਗੀ ਇਹਦੇ ਨਾਲ, ਤੇ ਜਿਹੜਾ ਇਹ 5 ਮੀਟਰ ਸਟੱਫ ਹੋਊਗਾ, ਇਹਦੀ ਆਪਾਂ ਨੇ ਬਾਟਮ ਬਣਾਉਣੀ ਆ ਤੇ ਦੁਪੱਟਾ ਬਣਾਉਣਾ। Printed bottom, printed dupatta, shirt ਹੋਊਗੀ ਉਹ ਪੇਂਟਿੰਗ ਵਾਲੀ ਹੋਊਗੀ। ਡਿਜ਼ਾਈਨ ਉਹਨਾਂ ਨੇ ਆਪਾਂ ਨੂੰ ਇਹ ਦਿੱਤਾ ਸੀ ਵੀ ਤੁਸੀਂ ਐਵੇਂ ਦਾ ਡਿਜ਼ਾਈਨ ਬਣਾਉਣਾ। ਜਿਹੜਾ ਇਹ ਡਿਜ਼ਾਈਨ ਤੁਹਾਨੂੰ ਸ਼ੋ ਹੋ ਰਿਹਾ ਹੈ, ਇਹ ਡਿਜ਼ਾਈਨ ਵੀ ਆਪਾਂ ਖੁਦ ਕੀਤਾ ਹੋਇਆ ਪਹਿਲਾਂ। ਡਿਜ਼ਾਈਨ ਉਹਨਾਂ ਨੇ ਸਾਡਾ ਸਿਲੈਕਟ ਕੀਤਾ ਸੀਗਾ ਵੀ ਇਹ ਡਿਜ਼ਾਈਨ ਕਰ ਦਿਓ ਜੀ, ਪਰ ਕਲਰ ਇਹ ਲਾਉਣੇ ਨੇ, ਕਲਰ ਇਹੀ ਨੇ ਸੂਟ 'ਚ ਤਾਂ ਇਹੀ ਲਾਉਣੇ ਸੀ, ਹਨਾ। ਤੇ ਬਹੁਤ ਔਖਾ ਕੰਮ ਸੀ ਜੀ, ਕਿਉਂਕਿ ਕਲਰ ਵਗੈਰਾ ਸਾਰੇ ਬਣਾਉਣੇ ਪੈਂਦੇ ਆ, ਕਲਰ ਬਣੇ ਬਣਾਏ ਨਹੀਂ ਮਿਲਦੇ, ਜਿਵੇਂ ਗ੍ਰੇ ਕਲਰ ਹੋ ਗਿਆ, ਸਕਿਨ ਕਲਰ ਹੋ ਗਿਆ, ਸੇਮ। ਜਿਹੜਾ ਆਪਣਾ ਪ੍ਰਿੰਟਡ ਬਾਟਮ ਦਾ ਸਟੱਫ ਆ ਤੇ ਦੁਪੱਟੇ ਦਾ ਸਟੱਫ ਆ, ਉਹ 'ਚ ਨਾ ਜ਼ਿਆਦਾ ਗ੍ਰੇ ਕਲਰ ਸ਼ੋ ਹੋ ਰਿਹਾ, ਗ੍ਰੇ ਤੇ ਗੋਲਡਨ ਜਿਹਾ ਕਲਰ ਸ਼ੋ ਹੋ ਰਿਹਾ, ਤੇ ਆਪਾਂ ਗ੍ਰੇ ਜਿਹੜਾ ਜ਼ਿਆਦਾ ਬਣਾਇਆ, ਬਲੈਕ ਤੇ ਵਾਈਟ ਨੂੰ ਮਿਕਸ ਕਰਕੇ ਆਪਾਂ ਗ੍ਰੇ ਕਲਰ ਬਣਾਇਆ। ਸੇਮ ਕਲਰ ਨਹੀਂ ਮਿਲਦਾ ਗ੍ਰੇ ਕਲਰ ਆਪਾਂ ਨੂੰ, ਤੇ ਬਣਾਉਣੇ ਪੈਂਦੇ ਆ ਕਲਰ। ਇਹ ਆਪਾਂ ਦੋ ਕਲਰ ਲੈ ਕੇ ਬਣਾਇਆ। ਦੇਖੋ ਤੁਸੀਂ, ਗ੍ਰੇ ਜ਼ਿਆਦਾ ਸ਼ੋ ਹੋ ਰਿਹਾ, ਗ੍ਰੇ, ਮਰੂਨ ਤੇ ਸਕਾਈ ਕਲਰ ਹੈ, ਪਰਪਲ ਕਲਰ ਹੈ, ਬਰਾਊਨ ਕਲਰ ਵੀ ਹੈ। ਇੰਨੇ ਸਾਰੇ ਕਲਰ ਨੇ, ਪਰ ਦਿਖ ਥੋੜ੍ਹੇ ਥੋੜ੍ਹੇ ਰਹੇ ਨੇ। ਆਪਾਂ ਡਿਜ਼ਾਈਨ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਆਪਾਂ ਨੂੰ ਇਹ ਵਾਲਾ ਡਿਜ਼ਾਈਨ ਦੱਸਿਆ, ਸਿਲੈਕਟ ਕੀਤਾ ਉਹਨਾਂ ਨੇ ਆਪ, ਤੇ ਕਲਰ ਬਸ ਆਪਾਂ ਚੂਜ਼ ਕਰਕੇ ਲਾਉਣੇ ਆ ਸਟੱਫ ਨਾਲ ਦੇ। ਇਹ ਵਾਲੇ ਕਲਰ ਨੇ ਇਸ 'ਚ, ਤੇ ਇਹੀ ਕਲਰ ਆਪਾਂ ਜਿਹੜੇ ਬਾਟਮ ਅਤੇ ਸ਼ਰਟ 'ਤੇ ਲਾ ਰਹੇ ਹਾਂ। ਦੁਪੱਟਾ ਵੀ ਪ੍ਰਿੰਟਡ ਹੋਊਗਾ ਜੀ। ਤੇ ਜਿਹੜਾ ਨਾ ਆਪਾਂ ਪੈਚ ਲਾਉਣਾ ਇਹਦੇ 'ਤੇ, ਨੀਚੇ ਪੈਚ ਲੱਗੂਗਾ, ਉੱਪਰ ਪੇਂਟਿੰਗ ਹੋਊਗੀ, ਨੀਚੇ ਇਸ 'ਤੇ ਪੈਚ ਲੱਗੂਗਾ। ਬਣ ਕੇ ਜਿਹੜਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਇਹ। ਤੁਸੀਂ ਵੀ ਟਰਾਈ ਕਰਿਓ, ਬਹੁਤ ਹੀ ਸੌਖਾ ਜਿਹਾ ਜਿਹੜਾ ਤਰੀਕਾ ਇਹਦਾ। ਇਹ ਫਲਾਵਰ ਬਹੁਤ ਹੀ ਸਿੰਪਲ ਬਣਦੇ ਨੇ ਜੀ। ਜਿਹੜਾ ਹੈ ਨਾ ਇਹ ਪੇਂਟਿੰਗ 'ਚ ਇੱਕ ਉੱਪਰ ਡੋਲ ਬਣੀ ਹੋਈ ਆ, ਉਹਦਾ ਆਪਾਂ ਪੇਂਟਿੰਗ ਕਰਦੇ ਆ, ਉਹਦੇ ਹੇਅਰ ਬਣਾਉਣੇ ਆ। ਜੇ ਆਪਾਂ ਬਲੈਕ ਹੇਅਰ ਬਣਾਉਣੇ ਆ ਜੀ, ਇੰਨੇ ਦਿਖਦੇ ਨਹੀਂ ਸੀ, ਨੀਚੇ ਆਪਾਂ ਨੂੰ ਥੋੜ੍ਹਾ ਵਾਈਟ ਲੈਣਾ ਪਊਗਾ। ਵਾਈਟ ਨਹੀਂ ਹੈ, ਵਾਈਟ ਆਪਾਂ ਗ੍ਰੇ ਹੀ ਲਿਆ ਹੈਗਾ। ਵਾਈਟ ਜਿਹੜਾ ਉਹ ਸਟੱਫ 'ਚ ਪ੍ਰਿੰਟ 'ਚ ਨਹੀਂ ਹੈ, ਤਾਂ ਆਪਾਂ ਗ੍ਰੇ ਹੀ ਲਿਆ ਹੈਗਾ। ਤੇ ਗ੍ਰੇ ਕਲਰ ਲੈ ਕੇ ਆਪਾਂ ਉਹਦੇ ਉੱਪਰ ਜਿਹੜੇ ਹੇਅਰ ਬਣਾਵਾਂਗੇ, ਬਲੈਕ ਬਰਾਊਨ ਜਿਹੇ ਕਲਰ ਦੇ ਬਣਾਵਾਂਗੇ, ਜਿਹੜੇ ਕਿ ਦਿਖਣ, ਕਿਉਂਕਿ ਬਲੈਕ 'ਚ, ਬਲੈਕ ਸਟੱਫ 'ਤੇ ਬਲੈਕ ਹੇਅਰ ਨਹੀਂ ਦਿਖਦੇ, ਉੱਭਰ ਕੇ ਜੇ ਨਹੀਂ ਆਉਂਦੇ। ਇਹ ਡੋਲ 'ਤੇ ਨਾ ਜੂੜਾ ਬਣਿਆ ਹੋਇਆ ਸੀਗਾ, ਉਸੇ ਤਰ੍ਹਾਂ ਆਪਾਂ ਜੂੜਾ ਬਣਾਉਣਾ ਜੀ।
ਜਿੰਨਾ ਤੁਸੀਂ ਆਰਾਮ ਨਾਲ ਕਰੋਗੇ, ਉਨੀ ਜ਼ਿਆਦਾ ਸਫਾਈ ਆਊਗੀ ਪੇਂਟਿੰਗ 'ਤੇ। ਕੋਈ ਕਾਹਲੀ ਕਰਨ ਦੀ ਨਹੀਂ ਲੋੜ ਜੀ। ਜੇ ਹੈ ਨਾ ਤੁਹਾਡੇ ਤੋਂ ਨਹੀਂ ਹੋ ਰਿਹਾ, ਕਾਹਲੀ ਕਾਹਲੀ 'ਚ ਤਾਂ ਬਿਲਕੁਲ ਵੀ ਇਹਨੂੰ ਟੱਚ ਹੀ ਨਾ ਕਰਿਓ ਪੇਂਟਿੰਗ ਨੂੰ। ਇਹ ਤਾਂ ਜੀ ਆਰਾਮ ਨਾਲ ਬਹਿ ਕੇ ਸ਼ੌਂਕ ਨਾਲ ਕਰਨ ਵਾਲਾ ਕੰਮ ਆ। ਜਿੰਨਾ ਪਿਆਰ ਨਾਲ ਕਰੋਗੇ, ਉਨਾ ਹੀ ਜਿਹੜਾ ਪੇਂਟਿੰਗ ਦਾ ਕੰਮ ਆਪਣਾ ਸੋਹਣਾ ਹੋਊਗਾ। ਇਸ ਤਰ੍ਹਾਂ ਨੀਚੇ ਜਿਹੜੇ ਹੇਅਰ ਜੇ ਨੀਚੇ ਆ ਰਹੇ ਸੀ ਇਸ 'ਚ, ਜਿਵੇਂ ਡਿਜ਼ਾਈਨ 'ਚ ਹੈਗੇ ਸੀ, ਆਪਾਂ ਉਸੇ ਤਰ੍ਹਾਂ ਬਣਾ ਰਹੇ ਹਾਂ। ਥੋੜ੍ਹਾ ਬਹੁਤਾ ਚੇਂਜ ਹੋ ਜੂ, ਕੋਈ ਗੱਲ ਨਹੀਂ ਹੁੰਦੀ ਜੀ। ਪੇਂਟਿੰਗ ਜਿਹੜੀ ਹੋ ਕੇ ਪ੍ਰੋਪਰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਹੁਣ ਆਪਾਂ ਇਹਨੂੰ ਫਿਲ ਕਰ ਰਹੇ ਹਾਂ ਗ੍ਰੇ ਕਲਰ ਦੇ ਨਾਲ। ਤੁਸੀਂ ਕਰਕੇ ਦੇਖਿਆ ਕਰੋ, ਪ੍ਰੈਕਟਿਸ ਕਰਦੇ ਰਿਹਾ ਕਰੋ ਅਤੇ ਜਿਹੜੀ ਹੱਥ ਦੀ ਸਫਾਈ ਹੈ ਉਹ ਪ੍ਰੋਪਰ ਆ ਜੂਗੀ। ਫਿਰ ਕਰਨਾ ਪੈਂਦਾ ਜੀ। ਜਿਵੇਂ ਮੈਨੂੰ ਵੀ ਬਹੁਤ ਟਾਈਮ ਲੱਗ ਗਿਆ ਸੀ ਜੀ ਇਸ ਤਰ੍ਹਾਂ ਪੇਂਟਿੰਗ ਸਿੱਖਣ 'ਤੇ, ਪਰ ਮੈਂ ਕਿਸੇ ਤੋਂ ਨਹੀਂ ਸਿੱਖੀ, ਮੈਂ ਖੁਦ ਪ੍ਰੈਕਟਿਸ ਨਾਲ ਹੀ ਸਿੱਖੀ ਹਾਂ। ਛੋਟੇ ਹੁੰਦੇ ਜਿਵੇਂ ਡਰਾਇੰਗ ਆਪਣੀ ਵਧੀਆ ਹੁੰਦੀ ਸੀ, ਇਸੇ ਤਰ੍ਹਾਂ ਹੌਲੀ ਹੌਲੀ ਡਰਾਇੰਗ ਕਰਕੇ ਹੀ ਅੱਗੇ ਸੂਟ ਪੇਂਟ ਕਰਨ ਲੱਗ ਗਏ। ਪਹਿਲਾਂ ਇੰਨਾ ਇੰਨਾ ਨਹੀਂ ਸੀ ਆਉਂਦਾ ਜਿੰਨਾ ਹੁਣ ਆਉਂਦਾ, ਪਰ ਅੱਗੇ ਹੋਰ ਵੀ ਸਿੱਖਣਾ ਆਪਾਂ, ਅੱਗੇ ਸਿੱਖਦੇ ਰਵਾਂਗੇ। ਦੇਖੋ ਤੁਸੀਂ, ਬਲੈਕ ਕਲਰ ਲੈ ਕੇ ਆਪਾਂ ਜਿਹੜੇ ਹੇਅਰ ਬਣਾਤੇ ਨੇ, ਬਲੈਕ ਵਾਈਟ ਮਿਕਸ ਜਿਹਾ ਹੋ ਰਿਹਾ, ਤਾਂ ਹੀ ਦਿਖੇਗਾ। ਜੇ ਆਪਾਂ ਬਲੈਕ ਹੇਅਰ ਲਵਾਂਗੇ ਤਾਂ ਉਹ ਇਸ 'ਤੇ ਨਹੀਂ ਦਿਖੂਗਾ। ਇਸ ਤਰ੍ਹਾਂ ਆਪਾਂ ਸ਼ੇਡ ਜੇ ਪਾ ਰਹੇ ਹਾਂ, ਪ੍ਰੋਪਰ ਉਹਨੂੰ ਫਿਲ ਨਹੀਂ ਕਰਨਾ ਬਲੈਕ ਨਾਲ, ਕਿਉਂਕਿ ਫਿਰ ਦਿਖਣਾ ਜਾਂ ਨਹੀਂ, ਡਿਜ਼ਾਈਨ ਨਹੀਂ ਦਿਖਣਾ ਜੇ ਆਪਾਂ ਪ੍ਰੋਪਰ ਉਹਨੂੰ ਫਿਲ ਕਰਤਾ। ਥੋੜ੍ਹਾ ਇਸ ਤਰ੍ਹਾਂ ਵੀ ਉਹ ਹੇਅਰ ਲੱਗਣ। ਦੇਖੋ, ਬਰੱਸ਼ ਵੀ ਮੈਂ ਇਸੇ ਤਰ੍ਹਾਂ ਹੀ ਚਲਾਇਆ। ਫਲੈਟ ਬਰੱਸ਼ ਲਿਆ ਜੀ ਆਪਾਂ, 6 ਨੰਬਰ ਬਰੱਸ਼ ਲਿਆ ਹੋਇਆ। ਤੁਹਾਨੂੰ ਜਿਹੜਾ ਕੰਫਰਟੇਬਲ ਲੱਗਦਾ, ਜਿਹੜੇ 'ਤੇ ਤੁਸੀਂ ਵਧੀਆ ਕਰ ਸਕਦੇ ਹੋ, ਤੁਸੀਂ ਉਹੀ ਬਰੱਸ਼ ਲਿਓ। ਇਸ ਤਰ੍ਹਾਂ ਅੱਗੇ ਆਪਾਂ ਫਲਾਰ ਵੀ ਬਣਾਵਾਂਗੇ, ਹੇਅਰ ਬੈਂਡ ਲਾਵਾਂਗੇ ਡੋਲ ਦੇ ਸਿਰ 'ਤੇ। ਜੇ ਇਹ ਆਪਾਂ ਲਾਈਟ ਕਲਰ 'ਤੇ ਕਰਦੇ ਤਾਂ ਜ਼ਿਆਦਾ ਉੱਭਰ ਕੇ ਆਉਣਾ। ਪਿੱਛੇ ਪਹਿਲਾਂ ਆਪਾਂ ਡਿਜ਼ਾਈਨ ਇਹ ਲਾਈਟ ਕਲਰ 'ਤੇ ਕੀਤਾ ਸੀ, ਬਹੁਤ ਹੀ ਜ਼ਿਆਦਾ ਉੱਭਰ ਕੇ ਆ ਰਿਹਾ ਸੀ। ਕਲਰ ਆਪਸ਼ਨ ਵੀ ਸੀ ਆਪਣੇ ਕੋਲ ਵੀ ਆਪਾਂ ਕਿੰਨੇ ਵੀ ਕੋਈ ਵੀ ਕਲਰ ਲਾ ਸਕਦੇ ਸੀ, ਪਰ ਇਸ 'ਚ ਆਪਣੇ ਕੋਲੇ ਕਲਰ ਆਪਸ਼ਨ ਵੀ ਨਹੀਂ ਹੈ। ਆਪਾਂ ਨੂੰ ਜਿਹੜੇ ਕਲਰ ਮਿਲੇ ਆ ਪ੍ਰਿੰਟ 'ਚ, ਆਪਾਂ ਨੇ ਉਹੀ ਲਾਉਣੇ ਆ ਇਸ 'ਚ। ਪਰ ਇਹ ਜਿਵੇਂ ਇਹ ਹੈ ਨਾ ਫਲੋਰਲ ਜਿਹਾ ਪੇਂਟ ਹੈ, ਮੇਰਾ ਇਸ 'ਚ ਬਹੁਤ ਜੀਅ ਲੱਗਦਾ, ਕਿਉਂਕਿ ਇਸ 'ਚ ਬਟਰਫਲਾਈਜ਼, ਫਲਾਰ ਕਾਫੀ ਤਰ੍ਹਾਂ ਦੇ ਹੁੰਦੇ ਨੇ। ਜਦੋਂ ਇੱਕ ਸੂਟ 'ਤੇ ਸੇਮ ਹੀ ਇੱਕੋ ਹੀ ਦੋ, ਇੱਕ ਜਾਂ ਦੋ ਕਲਰ ਲੱਗਦੇ ਨੇ, ਇੰਨਾ ਜੀਅ ਨਹੀਂ ਲੱਗਦਾ ਹੁੰਦਾ। ਜਿਵੇਂ ਇੱਕ ਕਲਰਫੁਲ ਜਿਹਾ ਪੇਂਟ ਆ, ਇਹ 'ਤੇ ਬਹੁਤ ਹੀ ਜ਼ਿਆਦਾ ਜੀਅ ਲੱਗਦਾ। ਦੇਖੋ ਤੁਸੀਂ ਕਿੰਨੇ ਕਲਰ ਲਏ ਗਏ ਨੇ ਇਸ 'ਚ।
ਆਪਾਂ ਨਾ ਤੁਹਾਨੂੰ ਪਰਪਲ ਤੇ ਵਾਈਟ ਕਲਰ ਦਾ ਫਲਾਵਰ ਬਣਾ ਕੇ ਦਿਖਾਉਣਾ, ਬਿਲਕੁਲ ਹੀ ਸਿੰਪਲ ਹੈ। ਆਪਾਂ ਪਰਪਲ ਤੇ ਵਾਈਟ ਕਲਰ ਨੇੜੇ ਨੇੜੇ ਰੱਖਿਆ, ਇੱਕੋ ਹੀ ਬਰੱਸ਼ ਤੇ ਦੋਏ ਕਲਰ ਲਾਏ ਤੇ ਇਸ ਤਰ੍ਹਾਂ ਡਰੋ ਕੀਤਾ, ਜ਼ਿਆਦਾ ਮਿਕਸ ਨਹੀਂ ਕੀਤਾ। ਜੇ ਮਿਕਸ ਕਰਦੇ ਤਾਂ ਲਵੈਂਡਰ ਸ਼ੇਡ ਦੇਣਾ ਸੀ। ਹੁਣ ਇਹ ਵਾਈਟ ਪਰਪਲ, ਕਿਤੇ ਵਾਈਟ ਜੀ ਟੋਨ ਆ ਗਈ, ਕਿਤੇ ਪਰਪਲ ਜਾਂ ਐਵੇਂ ਦਿਖ ਰਿਹਾ ਆਪਾਂ ਨੂੰ। ਬਿਲਕੁਲ ਹੀ ਸਿੰਪਲ ਜੇ ਫਲਾਰ ਨੇ ਜੀ, ਤੁਸੀਂ ਟਰਾਈ ਕਰੋਗੇ ਬਹੁਤ ਹੀ ਜ਼ਿਆਦਾ ਵਧੀਆ ਬਣੂਗਾ ਸੂਟ। ਤੇ ਦੋ ਛੋਟੇ ਛੋਟੇ ਫਲਾਰ ਆਪਾਂ ਤੁਹਾਨੂੰ ਦਿਖਾਵਾਂਗੇ, ਬਾਜੂ ਤੇ ਬਣਾਵਾਂਗੇ। ਆਪਾਂ ਇਹ ਵਾਲਾ ਦੇਖੋ, ਥੋੜਾ ਜਿਹਾ ਦਿਖ ਰਿਹਾ ਪਰਪਲ ਕਲਰ ਇਸ 'ਚ। ਦੇਖੋ, ਇਹ ਵਾਲਾ ਪਰਪਲ ਲਿਆ ਆਪਾਂ। ਮੈਂ ਜੀ ਬਿਨਾਂ ਟਰੇਸ ਤੋਂ ਡਰੋ ਕਰਦੀ ਹਾਂ। ਜਿਵੇਂ ਪਹਿਲਾਂ ਜਿਵੇਂ ਤੁਸੀਂ ਡਰੋ ਵੀ ਕਰ ਸਕਦੇ ਹੋ, ਜੇ ਤੁਸੀਂ ਚਾਹੁੰਦੇ ਹੋ ਤਾਂ ਟਰੇਸ ਕਰ ਸਕਦੇ ਹੋ ਪ੍ਰੋਪਰ, ਜਿਵੇਂ ਜਿੱਥੇ ਫਲਾਰ ਹੈਗਾ ਉੱਥੇ ਬਣਾ ਸਕਦੇ ਹੋ। ਜਿਵੇਂ ਮੈਂ ਸਿਰਫ ਨਿਸ਼ਾਨੀ ਲਾ ਲੈਂਦੀ ਹਾਂ ਵੀ ਇੱਕ ਫਲਾਰ ਇੱਥੇ, ਇੱਕ ਫਲਾਰ ਇੱਥੇ, ਜਿੱਥੇ ਬਚਦੀ ਜਗ੍ਹਾ ਉੱਥੇ ਲੀਵਸ ਟਾਹਣੀਆਂ ਐਵੇਂ ਲਗਾ ਦਿੰਦੀ ਹੁੰਦੀ ਹਾਂ। ਜੇ ਤੁਹਾਨੂੰ ਦਿੱਕਤ ਆਉਂਦੀ ਹੈ ਫ੍ਰੀ ਹੈਂਡ ਤੋਂ ਤਾਂ ਤੁਸੀਂ ਪਹਿਲਾਂ ਟਰੇਸ ਲਾ ਸਕਦੇ ਹੋ ਪ੍ਰੋਪਰ ਤਰੀਕੇ ਦੇ ਨਾਲ। ਜਿਵੇਂ ਔਰਗੈਂਜ਼ਾ ਸਟੱਫ ਤੇ ਕਰਨਾ ਤਾਂ ਨੀਚੇ ਪੇਪਰ ਤੇ ਡਰੋ ਕਰਕੇ ਤੁਸੀਂ ਟਰੇਸ ਉਤਾਰ ਸਕਦੇ ਹੋ।
ਆਪਣਾ ਜਿਹੜਾ ਸੂਟ ਆ ਪੂਰਾ ਬਣ ਕੇ ਰੈਡੀ ਹੋ ਗਿਆ। ਅੱਗੇ ਤੁਹਾਨੂੰ ਨਾ ਇੱਕ ਇਹ ਸੱਚ ਇਹ ਦਿਖਾਵਾਂਗੇ, ਅਨਾਰਕਲੀ ਬਣਾਉਣੀ ਆਪਾਂ। ਜਾਰਜਟ ਦਾ ਸਟੱਫ ਆ ਇਹ ਤੇ ਇਹਦੀ ਆਪਾਂ ਅਨਾਰਕਲੀ ਬਣਾਵਾਂਗੇ। ਜੇ ਟਾਈਮ ਲੱਗਿਆ ਤਾਂ ਵੀਡੀਓ ਜ਼ਰੂਰ ਬਣਾਵਾਂਗੇ, ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਦੱਸੀਏ। ਤੇ ਡਾਈ ਕਰਾਇਆ ਸਟੱਫ ਵਾਈਟ ਆਇਆ ਸੀ ਤੇ ਡਾਈ ਕਰਾਇਆ ਕਰੀਮ ਆਫ ਵਾਈਟ ਕਲਰ 'ਚ ਤੇ ਮਸ਼ੀਨ ਵਰਕ ਹੋਊਗਾ ਇਸ ਤੇ। ਪਹਿਲਾਂ ਆਪਾਂ ਕਲੀਆਂ ਪਾ ਕੇ ਦੇਵਾਂਗੇ ਉਹਨਾਂ ਨੂੰ। ਤੇ ਨੈਕਸਟ ਦੇਖੋ, ਆਹ ਆਪਣਾ ਪ੍ਰਿੰਟਡ ਜਿਹੜਾ ਸਟੱਫ ਸੀਗਾ ਔਰਗੈਂਜ਼ਾ ਦਾ, ਇਹਦੇ ਤੇ ਆਪਾਂ ਨੇ ਪੇਂਟਿੰਗ ਕਰ ਲਈ ਹੈ। ਦੇਖੋ ਤੁਸੀਂ, ਕਲਰ ਥੋੜੇ ਜਿਹੇ ਪੇਂਟਿੰਗ ਦੇ ਡਾਰਕ ਆ ਰਹੇ ਨੇ, ਇੰਨੇ ਡਾਰਕ ਨਹੀਂ ਹੈਗੇ। ਤੇ ਸੇਮ ਬਣ ਗਿਆ। ਦੇਖੋ ਤੁਸੀਂ ਡਿਜ਼ਾਈਨ ਆਪਾਂ ਜਿਵੇਂ ਉਹਨਾਂ ਨੇ ਦਿੱਤਾ ਸੀ। ਤੇ ਡੋਲ ਦਾ ਫੇਸ ਤਾਂ ਲੁਕੀ ਗਿਆ, ਇਹ ਇਹਦਾ ਫੇਸ ਹੈ ਜੀ। ਦੇਖੋ, ਬਹੁਤ ਹੀ ਸੋਹਣਾ ਜਿਹੜਾ ਬਣ ਕੇ ਰੈਡੀ ਹੋਇਆ ਸੂਟ। ਡਿਜ਼ਾਈਨਿੰਗ ਵਗੈਰਾ ਕਰਨੀ ਆ ਹਲੇ, ਜਿਵੇਂ ਇਹ ਔਰਗੈਂਜ਼ਾ ਦਾ ਪੈਚ ਲੱਗੂਗਾ ਜੀ ਘੇਰੇ ਦੇ ਨੀਚੇ, ਜਿਵੇਂ ਪੇਂਟਿੰਗ ਦੇ ਨੀਚੇ ਔਰਗੈਂਜ਼ਾ ਦਾ ਪੈਚ ਲੱਗੂਗਾ ਤੇ ਇਸੇ ਤਰ੍ਹਾਂ ਹੀ ਬਾਹਾਂ ਤੇ ਲੱਗੂਗਾ। ਬਾਹਾਂ ਦਾ ਡਿਜ਼ਾਈਨ ਦਿਖਾਉਂਦੇ ਆ।
ਇਹ ਹੋਇਆ ਜੀ ਬਾਂਹ ਦਾ ਡਿਜ਼ਾਈਨ। ਬਾਂਹ ਤੇ ਵੀ, ਬਾਜੂ ਤੇ ਨੀਚੇ ਵੀ ਔਰਗੈਂਜ਼ਾ ਦਾ ਪੈਚ ਲੱਗੂਗਾ ਸੇਮ ਇਸ ਸਟੱਫ ਚੋਂ ਲੈ ਕੇ। ਇਸ ਤਰ੍ਹਾਂ ਜਿਹੜੀ ਲੁੱਕ ਆ ਬਹੁਤ ਸੋਹਣੀ ਆਊਗੀ। ਜੇ ਹੋ ਸਕਿਆ ਤਾਂ ਰੈਡੀ ਕੀਤਾ ਹੋਇਆ ਸੂਟ ਵੀ ਤੁਹਾਨੂੰ ਦਿਖਾਵਾਂਗੇ ਬਣ ਕੇ ਜਦੋਂ ਰੈਡੀ ਹੋ ਗਿਆ। ਤੇ ਪ੍ਰੋਪਰ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਡਿਜ਼ਾਈਨਿੰਗ ਹੈ ਜੀ ਇਸ ਦੀ। ਜੇ ਤੁਸੀਂ ਵੀ ਸੂਟ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਸਾਡੇ WhatsApp number 9915075978 ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਸੋਹਣੇ ਸੋਹਣੇ ਸੂਟ ਤੁਹਾਡੇ ਲਈ ਡਿਜ਼ਾਈਨ।